ਨਸ਼ਿਆਂ ਤੋਂ ਜਿਹੜੇ ਸਾਡੇ ਸਮਾਜ ਦੇ ਬੱਚੇ ਦੂਰ ਰਹਿਣ, ਉਹਨਾਂ ਨੂੰ ਦੇਖਦੇ ਹੋਏ ਇਹ ਖੇਡਾਂ ਕਰਵਾਈਆਂ ਜਾਂਦੀਆਂ। ਖੇਡ ਨੂੰ ਜਿੰਨਾ ਅਸੀਂ ਪ੍ਰਮੋਟ ਕਰਾਂਗੇ, ਸਾਡੇ ਬੱਚੇ ਓਨਾ ਜ਼ਿਆਦਾ ਖੇਡਾਂ ਵੱਲ ਧਿਆਨ ਦੇਣਗੇ। ਨਾਲ ਐਜੂਕੇਸ਼ਨ ਦੇ ਹੈਲਥ ਵੀ ਬਹੁਤ ਜ਼ਰੂਰੀ ਹੈ, ਖੇਡਾਂ ਬਹੁਤ ਜ਼ਰੂਰੀਆਂ ਨੇ। ਸਭ ਤੋਂ ਵੱਡਾ ਜਿਹੜਾ ਕੋਹੜ ਹੈ ਨਸ਼ਿਆਂ ਦਾ, ਉਹਨੂੰ ਕੱਟਣ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਕਿ ਹਰਿਆਣੇ 'ਚ ਵੀ ਬਹੁਤ ਜ਼ਿਆਦਾ ਨਸ਼ਾ ਫੈਲ ਰਿਹਾ ਹੈਗਾ।
ਕਿ ਨਸ਼ੇ ਦੇ ਉੱਪਰ ਅਸੀਂ ਬੜੇ ਸਮੇਂ ਤੋਂ ਹੀ ਕੰਮ ਕਰ ਰਹੇ ਹਾਂ, ਕਿਉਂਕਿ ਪਿਛਲੇ ਸਮੇਂ ਤੋਂ ਨਸ਼ੇ ਦੇ ਹਾਲਾਤ ਜਿਹੜੇ ਦੇਖਦੇ ਹਾਂ, ਸਰਕਾਰਾਂ ਇਸ ਦੇ ਉੱਪਰ ਕੁਝ ਜ਼ਿਆਦਾ ਕੰਮ ਨਹੀਂ ਕਰ ਰਹੀਆਂ।
ਜਿਹੜੇ ਸਾਡੇ ਨੌਜਵਾਨ ਸਾਥੀ ਹੈ, ਉਹ ਇਹਤੋਂ ਸਿੱਖ ਲੈਣ ਔਰ ਨਸ਼ਿਆਂ ਤੋਂ ਮਤਲਬ ਦੂਰ ਰਹਿਣ। ਫੋਨ ਵਿਗੜਿਆ ਠੀਕ ਹੋ ਜਾਂਦਾ, ਲੇਕਿਨ ਸਿਹਤ ਵਿਗੜੀ ਠੀਕ ਨਹੀਂ ਹੁੰਦੀ।
ਅੱਜ ਕੱਲ੍ਹ ਤਾਂ ਕਬੱਡੀ ਛੱਡੋ, ਕਬੱਡੀ ਤਾਂ ਸੁਣਨ ਨੂੰ ਨਹੀਂ ਮਿਲਦੀ, ਅਗਲਾ PUBG 'ਚ ਲੱਗਿਆ ਰਹਿੰਦਾ ਸਾਰੀ ਦਿਹਾੜੀ।
ਹਾਂਜੀ।
ਖੇਡਾਂ ਦੇ ਨਾਲ ਜੁੜ ਕੇ ਆਪਣੇ ਪਿੰਡ ਦਾ, ਆਪਣਾ ਤੇ ਆਪਣੇ ਮਾਤਾ ਪਿਤਾ ਦਾ ਆਪਾਂ ਨਾਮ ਰੋਸ਼ਨ ਕਰ ਸਕਦੇ ਹਾਂ। ਅੱਜ ਕੱਲ੍ਹ ਦੀ ਜਿਹੜੀ ਗੰਦੀ ਲੱਚਰਤਾ ਹੈ ਤੇ ਉਹਨਾਂ ਵੱਲ ਵੀ ਜਿਹੜੇ ਜ਼ਿਆਦਾ ਨੌਜਵਾਨ ਜਾ ਰਹੇ ਨੇ।
ਇਹ ਵੀਡੀਓ ਖਾਸ ਕਰ ਉਹਨਾਂ ਬੰਦਿਆਂ ਲਈ ਹੈ ਜਿਹੜੇ ਰੋਟੀ ਨੂੰ ਚੋਚੀ ਦੱਸਦੇ ਨੇ।
ਦੁਨੀਆ ਮੰਗਦੀ ਫਿਰਦੀ ਆ, ਪਰ ਮੈਂ ਹੈਂਡੀਕੈਪਟ ਹਾਂ, ਪਰ ਮੇਰੀ ਸੋਚ ਨਹੀਂ ਹੈਂਡੀਕੈਪਟ ਆ। ਮੈਂ ਵਧੀਆ ਆਪਦੀ ਮਿਹਨਤ ਕਰਕੇ ਆਪਣਾ ਕੋਠਾ ਖੜਾ ਕਰਿਆ ਜੀ। ਪਹਿਲਾਂ ਡਿੱਗ ਗਿਆ ਸੀ। ਜਿਹੜੇ ਕਹਿੰਦੇ ਕੰਮ ਨਹੀਂ, ਕੰਮ ਦਾ ਕੋਈ ਘਾਟਾ ਨਹੀਂ ਜੀ ਉਰੇ, ਕੰਮ ਕਰਨ ਵਾਲਾ ਚਾਹੀਦਾ ਜੀ।
ਸਰਕਾਰ ਵੱਲੋਂ ਕਦੇ ਕੋਈ ਸਹਾਇਤਾ ਹੋਈ ਤੁਹਾਡੀ?
ਸਰਕਾਰ ਵੱਲੋਂ ਜੀ ਕੋਈ ਸਹਾਇਤਾ ਨਹੀਂ ਜੀ। ਪੈਨਸ਼ਨ ਲੱਗੀ ਹੋਈ ਉਹ ਆਉਂਦੀ ਹੈ ਜੀ, ਉਹ ਵੀ ਵਿੱਚ ਦੀ ਘਟ ਗਈ ਸੀ ਜੀ, ਮਸਾਂ ਭੱਜ ਨੱਠ ਕੇ ਲਵਾਈ ਹੈ ਜੀ ਦੁਬਾਰਾ। ਜਦੋਂ ਰੋਟੀ ਨਹੀਂ ਪੱਕਦੀ ਜੀ, ਉਦੋਂ ਕੋਈ ਨਹੀਂ ਖੜਦਾ ਸੀ।
ਬਾਬਾ ਜੀ, ਜਿਵੇਂ ਉਰੇ ਕਈ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ, ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਤੁਸੀਂ ਫ੍ਰੀ ਜਲ ਸੇਵਾ ਕਰੀ ਜਾਂਦੇ ਹੋ?
ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ, ਆਪਣੀ ਸੇਵਾ ਮੈਂ ਫ੍ਰੀ ਲਾਉਣਾ ਹੁੰਦਾ। ਮੇਰਾ ਇੱਕ ਬੇਟਾ 2 ਮਹੀਨੇ ਹੋ ਗਏ, ਉਹ ਚੱਲ ਗਿਆ ਸੀ।
ਘਰ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ ਕਿਵੇਂ? ਬੁਢਾਪਾ ਪੈਨਸ਼ਨ ਦੇ ਨਾਲ ਨਾਲ ਹੋਰ ਕਿਹੜੀਆਂ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ?
ਤਾਂ 5 ਕਿਲੋ ਕਣਕ ਆਉਂਦੀ ਹੈ ਬਸ, ਇੱਕ ਬੋਤਲ ਤੇਲ ਦੀ ਆ ਜਾਂਦੀ ਹੈ, 1 ਕਿਲੋ ਚੀਨੀ ਆ ਜਾਂਦੀ ਹੈ ਇੱਕ ਮਹੀਨੇ ਦੇ ਵਿੱਚ, ਬਸ ਇਹ ਕੁਛ ਆਉਂਦਾ ਜੀ ਹੋਰ।
ਸਤਿ ਸ੍ਰੀ ਅਕਾਲ ਦੋਸਤੋ, Col Bhim Singh Foundation ਪੇਜ ਦੇਖ ਰਹੇ ਹੋ ਤੁਸੀਂ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਬੱਡੀ ਦਾ ਮਹਾਕੁੰਭ ਚੱਲ ਰਿਹਾ, ਵੱਖ-ਵੱਖ ਟੀਮਾਂ ਮੈਦਾਨ ਵਿੱਚ ਇੱਕ ਦੂਜੇ ਦਾ ਸਾਹਮਣਾ ਕਰ ਰਹੀਆਂ ਤੇ ਉੱਥੇ ਇੱਕ ਬਹੁਤ ਸੋਹਣਾ ਦ੍ਰਿਸ਼ ਦੇਖਣ ਨੂੰ ਮਿਲਦਾ, ਜਿੱਥੇ ਕਿ ਉਰੇ ਕਈ ਸਟਾਲਾਂ ਲੱਗੀਆਂ ਨੇ, ਲੋਕਾਂ ਨੇ ਆਪਣੇ ਪੈਸੇ ਬਣਾਉਣ ਦੇ ਸਾਧਨ ਵੀ ਨੇ। ਉੱਥੇ ਇੱਕ ਬਾਪੂ ਜੀ ਨੇ ਜਿਹੜਾ ਲੋਕਾਂ ਨੂੰ ਫ੍ਰੀ ਪਾਣੀ ਪਿਆ ਰਹੇ ਨੇ। ਇੰਨੀ ਤੁਸੀਂ ਦੇਖ ਸਕਦੇ ਹੋ, ਇੰਨੀ ਧੁੱਪ ਦੇ ਵਿੱਚ ਸਾਰਿਆਂ ਨੂੰ ਪਾਣੀ ਵਰਤਾਉਣਾ। ਆਓ ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਠੀਕ ਹੈ ਜੀ, ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਦੀ।
ਕਿਰਪਾ ਹੀ ਚਾਹੀਦੀ ਬਾਬਾ ਜੀ।
ਮਾਲਕ ਦੀ।
ਬਿਲਕੁਲ ਬਿਲਕੁਲ। ਬਾਬਾ ਜੀ, ਜਿਵੇਂ ਉਰੇ ਕਈ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ, ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਤੁਸੀਂ ਫ੍ਰੀ ਜਲ ਸੇਵਾ ਕਰੀ ਜਾਂਦੇ ਹੋ?
ਮੇਰੀ ਤਾਂ ਸੇਵਾ ਫਰੀ ਹੈ ਜੀ, ਮਾਲਕ ਨੇ ਉਹ।
ਅੱਛਾ ਜੀ।
ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ, ਆਪਣੀ ਸੇਵਾ ਮੈਂ ਫਰੀ ਲਾਉਣਾ ਹੁੰਦਾ। ਮੈਂ ਕਿਤੇ ਵੀ ਜਾਵਾਂ, ਮੈਂ ਸੇਵਾ ਫਰੀ ਲਾਉਣਾ ਹੁੰਦਾ।
ਅੱਛਾ, ਹਰੇਕ ਪਿੰਡ ਜਿੱਥੇ ਵੀ ਹੋਵੇ ਮੇਲਾ ਮੂਲਾ?
ਮੈਨੂੰ ਪਤਾ ਲੱਗਦਾ ਮੇਰੇ ਨਜ਼ਦੀਕ ਲਵੇ ਲਵੇ, ਤੇ ਮੈਂ ਉੱਥੇ ਜਾ ਕੇ ਆਪਦੀ ਜਿੰਨੀ ਮੇਰੀ ਸੇਵਾ ਹੁੰਦੀ ਹੈ, ਮੈਂ ਕਰਦਾ ਜੀ ਉਹਨਾਂ ਦਾ।
ਆਪ ਦਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਜੱਦੀ ਪਿੰਡ ਦਾ ਮੇਰਾ ਚੂਲੜਾ ਜੀ।
ਅੱਛਾ ਜੀ।
ਹੁਣ ਮੇਰਾ ਪਿੰਡ ਜਾਖਲ ਹੈ ਜੀ।
ਓਕੇ।
ਹਾਂਜੀ, ਹੁਣ
ਤੇ ਜਾਖਲ ਤੋਂ ਉਰੇ ਆਉਣ 'ਚ ਕਿੰਨਾ ਸਮਾਂ ਲੱਗਿਆ?
ਲੱਗ ਜਾਂਦਾ ਤਕਰੀਬਨ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ।
ਘੰਟਾ ਡੇਢ ਘੰਟਾ ਸਾਈਕਲ ਤੇ ਹੀ?
ਹਾਂਜੀ, ਸਾਈਕਲ ਤੇ ਆਉਣਾ ਹੁੰਦਾ ਜੀ। ਇਹ ਸਾਈਕਲ ਤੇ ਮੈਂ ਇਹ ਕੰਮ ਕਰਦਾ, ਸਾਈਕਲ ਤੇ ਇਹ ਮੇਰਾ ਕਿਉਂ ਆਇਆ ਨਾ, ਫਿਰ ਉਰੇ ਆਉਨੇ ਆ, ਉਹ ਤਾਂ ਆਉਣ ਜਾਣ ਦਾ ਟਾਈਮ ਬਹੁਤ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ।
ਹਾਂਜੀ।
ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਰਾਮ ਨਾਲ ਆਈਦਾ ਹੈ, ਆਰਾਮ ਨਾਲ ਹੀ ਜਾਈਦਾ ਜੀ। ਹੁਣ ਟਾਈਮ ਨਾਲ ਵਗ ਜਾਂਗੇ, ਠੀਕ ਹੈ ਨਾ ਜੀ। ਸੇਵਾ ਕਰਕੇ ਜਿੰਨਾ ਕੁ ਮਾਲਕ ਨੇ ਚਾਹਿਆ ਉਹਨਾਂ ਕੁ ਚਿਰ ਟਾਈਮ ਨਾਲ ਸੇਵਾ ਕਰਕੇ ਵਗ ਜਾਂਗੇ ਜੀ।
ਪਰ ਦੇਖਿਆ ਜਾਵੇ ਬਹੁਤ ਵੱਡੀ ਸੇਵਾ। ਇਹ ਦਿਮਾਗ 'ਚ ਕਿੱਦਾਂ ਆਇਆ ਵੀ ਜਿੱਥੇ ਅੱਜ ਦੇ ਟਾਈਮ ਵਿੱਚ ਕਿਹਾ ਜਾਂਦਾ, ਕਹਿੰਦੇ ਕਲਯੁੱਗ ਆ, ਲੋਕ ਕਿਸੇ ਬਾਰੇ ਨਹੀਂ ਸੋਚਦਾ?
ਦਿਮਾਗ 'ਚ ਮੇਰੇ ਐਸੀ ਹੈ ਨਾ ਜੀ, ਮੈਂ ਪਹਿਲਾਂ ਵੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ। ਹਰ ਇੱਕ ਥਾਂ 'ਤੇ ਜਿੱਥੇ ਵੀ ਅਖੰਡ ਪਾਠ ਹੁੰਦਾ ਪਿੰਡ ਦੇ ਵਿੱਚ, ਮੈਂ ਉਹ ਅਖੰਡ ਪਾਠ ਦੇ ਵੀ 3 ਦਿਨ ਲਾਉਣਾ ਹੀ ਲਾਉਣਾ ਗਾ, ਦਿਨ ਰਾਤ ਵੀ ਲਾਉਣਾ। ਜਦੋਂ ਜਿੰਨਾ ਮੈਨੂੰ ਸਮਾਂ ਮਿਲਦਾ ਹੈ, ਮੈਂ ਹਰ ਇੱਕ ਸਮਾਂ ਧਰਮ ਦੇ ਇਨਸਾਨ ਤੇ ਲਾਉਣਾ ਹੁੰਦਾ ਜੀ। ਮੈਂ ਮੇਰੇ ਚਲੋ ਪ੍ਰਮਾਤਮਾ ਨੇ ਜੋ ਕੁਝ ਲਿਖਿਆ ਹੈ ਕਰਮਾਂ ਦੇ ਵਿੱਚ ਬਹੁਤ ਵਧੀਆ ਮੇਰਾ ਲਿਖਿਆ ਹੋਇਆ ਹੈ, ਮਰਨਾ ਜੰਮਣਾ ਦਾ ਬਣਿਆ ਹੋਈ ਹੈ ਜੀ। ਮੇਰਾ ਇੱਕ ਬੇਟਾ 2 ਮਹੀਨੇ ਹੋ ਗਏ ਉਹ ਚੱਲ ਗਿਆ ਸੀ। ਇੱਕ ਬੇਟਾ ਮੇਰਾ ਮਤਲਬ ਕਿ ਆਰਮੀ ਦੇ ਵਿੱਚ ਕੰਮ ਕਰ ਰਿਹਾ ਜੀ। ਹਾਂਜੀ, ਹਾਂ।
ਬਾਪੂ ਜੀ, ਇਹ ਤਾਂ ਤੁਹਾਡੀ ਚਲੋ ਸੇਵਾ ਭਾਵਨਾ ਜਿਹੜੀ ਤੁਸੀਂ ਨਾਲ ਜੁੜੇ ਹੋ, ਬਹੁਤ ਵਧੀਆ ਗੱਲ ਆ। ਘਰ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ ਕਿਵੇਂ?
ਬਹੁਤ ਵਧੀਆ ਚੱਲਦਾ ਜੀ, ਉਹ ਮਿਹਰ ਹੈ ਸੱਚੇ ਪਾਤਸ਼ਾਹ ਦੀ। ਜਿਹੋ ਜਿਹਾ ਕੁਛ ਇੱਧਰੋਂ ਬਣ ਜਾਂਦਾ ਹੈ, ਕੋਈ ਸਰਧਾ ਨਾਲ ਦੇ ਦਿੰਦਾ ਹੈ, ਨਹੀਂ ਕੋਈ ਸਰਧਾ ਨਾਲ ਨਹੀਂ ਦਿੰਦਾ, ਆਪਣਾ ਕੋਈ ਹੋਰ ਉਰਾਂ ਪਰਾਂ ਤੋਂ ਪੈਨਸ਼ਨ ਪੁਲਸ਼ਨ ਆ ਜਾਂਦੀ ਹੈ, ਬੁਢਾਪਾ ਪੈਨਸ਼ਨ ਆ ਜਾਂਦੀ ਹੈ। ਹਾਂਜੀ।
ਮਤਲਬ ਬੁਢਾਪਾ ਪੈਨਸ਼ਨ ਸਰਕਾਰ ਵੱਲੋਂ ਆ ਰਹੀ ਹੈ ਤੁਹਾਨੂੰ?
ਹਾਂਜੀ, ਆ ਜਾਂਦੀ ਹੈ ਜੀ, ਹਰਿਆਣੇ ਚੋਂ ਆ ਜਾਂਦੀ ਹੈ ਜੀ।
ਜੀ।
ਤੇ ਆਪਣਾ ਜਦੋਂ ਕੋਈ ਕਮੀ ਆਉਂਦੀ ਹੈ, ਆਪਣਾ ਬੇਟਾ ਹੈਗਾ, ਉਹ ਵੀ ਆਪਣਾ ਵਧੀਆ, ਬਹੁਤ ਵਧੀਆ ਆਪਣੇ ਨਾਲ।
ਘਰ ਵਿੱਚ ਕੌਣ ਕੌਣ?
ਘਰ ਦੇ ਵਿੱਚ ਹੁਣ ਅਸੀਂ ਦੋਨੇ ਮੀਆਂ ਬੀਬੀ ਰਹਿੰਦੇ ਆ ਜੀ, ਬੇਟੇ ਦੇ ਬੱਚੇ ਉਹਦੇ ਨਾਲ ਰਹਿੰਦੇ ਨੇ। ਹੈ।
ਸਰਕਾਰ ਵੱਲੋਂ ਤੁਸੀਂ ਕਿਹਾ ਹੁਣ ਬੁਢਾਪਾ ਪੈਨਸ਼ਨ ਆਉਂਦੀ ਆ, ਬੁਢਾਪਾ ਪੈਨਸ਼ਨ ਦੇ ਨਾਲ ਨਾਲ ਹੋਰ ਕਿਹੜੀਆਂ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ?
ਹੋਰ ਕੋਈ ਨਹੀਂ ਜੀ, ਹੋਰ ਤਾਂ 5 ਕਿਲੋ ਕਣਕ ਆਉਂਦੀ ਹੈ ਬਸ, ਇੱਕ ਬੋਤਲ ਤੇਲ ਦੀ ਆ ਜਾਂਦੀ ਹੈ, 1 ਕਿਲੋ ਚੀਨੀ ਆ ਜਾਂਦੀ ਹੈ ਇੱਕ ਮਹੀਨੇ ਦੇ ਵਿੱਚ, ਬਸ ਇਹ ਕੁਛ ਆਉਂਦਾ ਜੀ, ਹੋਰ ਕੁਛ ਨਹੀਂ।
ਜੀ। ਗੁਜ਼ਾਰਾ ਹੋ ਜਾਂਦਾ ਉਹਦੇ ਨਾਲ?
ਵਧੀਆ ਜੀ, ਬਹੁਤ ਵਧੀਆ ਆ। ਬਾਕੀ ਆ ਚੱਲੀ ਜਾਂਦਾ।
ਬਾਪੂ ਦਾ ਸਿੱਧਾ ਹਿਸਾਬ ਆ, ਜੋ ਮਰਜ਼ੀ ਪੁੱਛ ਲਓ, ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਸੱਚੇ ਪਾਤਸ਼ਾਹ ਦੀ, ਉਹ ਮਾਲਕ ਦੀ ਚੜ੍ਹਦੀ ਕਲਾ ਰੱਖੀ ਹੋਈ ਹੈਗੀ।
ਚਲੋ ਸਹੀ ਆ ਬਾਪੂ ਜੀ, ਵਾਹਿਗੁਰੂ ਚੜ੍ਹਦੀ ਕਲਾ ਹੀ ਬਖਸ਼ੇ। ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਤੁਸੀਂ ਦੇਖ ਵੀ ਸਕਦੇ ਹੋ ਸਾਰੇ ਬਾਪੂ ਦਾ ਉਹ ਕਰ ਰਹੇ ਨੇ। ਹਾਂਜੀ,
ਹਰ ਇੱਕ ਥਾਂ ਮੈਂ ਜਾਂਦਾ ਮੈਂ, ਜਿੱਥੇ ਵੀ ਮੈਨੂੰ ਪਤਾ ਲੱਗਦਾ ਲਵੇ ਲਾਉਣੇ, ਜੇ ਮੈਨੂੰ ਨਾ ਪਤਾ ਲੱਗੇ ਤਾਂ ਕਹਿਣਾ ਕੀ ਹੈ, ਨਹੀਂ ਮੈਂ ਹਰ ਇੱਕ ਥਾਂ ਵਗ ਜਾਣਾ ਜੀ। ਠੀਕ।
ਚਲੋ ਬਹੁਤ ਵਧੀਆ ਗੱਲ ਆ ਬਾਪੂ ਜੀ, ਇਹ ਕੋਈ ਉਹ ਕਰ ਸਕਦਾ, ਮੈਂ ਤਾਂ ਇਹੀ ਕਹਿਣਾ ਚਾਹੂੰਗਾ।
ਬਹੁਤ ਵੱਡੀ ਸੇਵਾ ਬਾਪੂ ਦੀ ਆਪਾਂ ਦੇਖ ਸਕਦੇ ਹਾਂ, ਜਿੱਥੇ ਹੁਣ ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਈ ਸਾਰੀਆਂ ਦੁਕਾਨਾਂ ਨੇਗੀਆਂ। ਹਰ ਕੋਈ ਚਾਹੁੰਦਾ ਹੈਗਾ ਕਿ ਮੇਰਾ ਗੁਜ਼ਾਰਾ ਹੋਵੇ ਜਾਂ ਮੇਰਾ ਕੁਛ ਨਾ ਕੁਛ ਚੱਲੇ ਹਨਾ ਘਰ ਦੀ ਕਮਾਈ ਵਾਸਤੇ, ਪਰ ਬਾਪੂ ਆ ਜਿਹੜਾ ਘਰ ਦੀ ਕਮਾਈ ਦਾ ਕੀ ਫ੍ਰੀ ਸੇਵਾ ਕਰ ਰਿਹਾ, ਫ੍ਰੀ ਆਉਂਦਾ ਜਾਂਦਾ ਸਾਈਕਲ ਤੇ ਇਸ ਉਮਰੇ ਇੰਨੀ ਗਰਮੀ ਦੇ ਵਿੱਚ। ਹੁਣ ਖੁਦ ਕਹਿਣ ਦਾ ਭਾਵ ਆ, ਕਹਿੰਦੇ ਘੰਟਾ ਡੇਢ ਘੰਟਾ ਲੱਗਾ ਮੈਨੂੰ ਉਰੇ ਤੱਕ ਆਉਣ ਨੂੰ। ਤੇ ਕੀ ਕੀ ਹੈ ਇਹ? ਇਹ ਉਸ ਵਾਹਿਗੁਰੂ
ਮੈਚ ਪਹਾੜੀ
ਦੀ ਚੜ੍ਹਦੀ ਕਲਾ ਜਿਸ ਨੇ ਇੰਨਾ ਮਾਣ ਬਖਸ਼ਿਆ ਕਿ ਬੰਦਾ ਆਪਣੇ ਆਪ ਤਾਂ ਸਹੀ ਤੇ ਦੂਜਿਆਂ ਦੀ ਵੀ ਸੇਵਾ ਕਰ ਸਕਦਾ। ਕਬੱਡੀ ਦਾ ਮਹਾਕੁੰਭ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਤੇ ਇਸੇ ਦੌਰਾਨ ਸਾਡੇ ਨਾਲ ਇਸ ਪ੍ਰੋਗਰਾਮ ਦੇ ਪ੍ਰਬੰਧਕ ਜੁੜੇ ਹੋਏ ਨੇ, ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਐਡਾ ਵੱਡਾ ਕੁੰਭ ਕਰਿਆ ਹਨਾ, ਇਹ ਚੀਜ਼ਾਂ ਬਹੁਤ ਅੱਗੇ ਲੈ ਕੇ ਆਉਣੇ ਵਾਲੀਆਂ ਨੇ, ਇਹ ਦਿਮਾਗ 'ਚ ਕਿਵੇਂ ਆਉਂਦਾ ਗਾ ਜੀ?
ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦੀ ਪੂਰੀ ਟੀਮ ਦਾ, Col Bhim Singh Foundation ਜੋ ਟੋਹਾਣਾ ਤੋਂ ਇੱਥੇ ਖਾਸ ਕਰਕੇ ਪਹੁੰਚੇ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿੱਦਾਂ ਕਿ ਉਪਰਾਲੇ ਆਪ ਜੀ ਦੇ, ਆਪ ਵਰਗੇ ਸੱਜਣਾ ਮਿੱਤਰ ਔਰ ਮਤਲਬ ਕਿ ਨਸ਼ਿਆਂ ਤੋਂ ਜਿਹੜੇ ਸਾਡੇ ਸਮਾਜ ਦੇ ਬੱਚੇ ਦੂਰ ਰਹਿਣ, ਉਹਨਾਂ ਨੂੰ ਦੇਖਦੇ ਹੋਏ ਇਹ ਖੇਡਾਂ ਕਰਵਾਈਆਂ ਜਾਂਦੀਆਂ।
ਜਿਵੇਂ ਹੁਣ ਗੱਲ ਤੁਸੀਂ ਆਪ ਕੀਤੀ ਕਿ ਨਸ਼ੇ ਦਾ ਅੱਜ ਕੱਲ੍ਹ ਕਹਿੰਦੇ ਵੀ ਬਹੁਤ ਹਰਿਆਣਾ 'ਚ ਫੈਲ ਰਿਹਾ, ਤਾਂ ਇਹ ਚੀਜ਼ਾਂ ਬਹੁਤ ਵਧੀਆ ਨੇ ਜਿਹੜੀਆਂ ਉਹਨੂੰ ਅੱਗੇ ਹਟਾਉਣਗੀਆਂ ਵੀ। ਤੁਸੀਂ ਉਸ ਬਾਰੇ ਕੀ ਸੋਚਦੇ ਹੋ?
ਵੀਰ ਜੀ, ਸਭ ਤੋਂ ਵੱਡੀ ਗੱਲ ਜਿੱਦਾਂ ਕਿ ਖੇਡ ਹੈ, ਖੇਡ ਨੂੰ ਜਿੰਨਾ ਅਸੀਂ ਪ੍ਰਮੋਟ ਕਰਾਂਗੇ, ਸਾਡੇ ਬੱਚੇ ਓਨਾ ਜ਼ਿਆਦਾ ਖੇਡਾਂ ਵੱਲ ਧਿਆਨ ਦੇਣਗੇ, ਨਸ਼ੇ ਦੀ ਦਲਦਲ ਤੋਂ ਓਨਾ ਜ਼ਿਆਦਾ ਬਾਹਰ ਨਿਕਲਣਗੇ। ਔਰ ਸਾਡੀ ਇਹੀ ਕੋਸ਼ਿਸ਼ ਰਹੂਗੀ doctor Bhim Rao Ambedkar sports club ਦੀ, ਔਰ ਜਿਹਦੇ ਨਾਲ ਅੱਜ ਬਹੁਤ ਵੱਡਾ ਯੋਗਦਾਨ ਸਾਡੇ ਨਾਲ Col Bhim Singh Foundation, ਉਹਨਾਂ ਦਾ ਬਹੁਤ ਵੱਡਾ ਸਾਡੇ ਨਾਲ ਸਹਿਯੋਗ ਰਿਹਾ, ਜਿਹੜੇ ਉਹ ਵੀ ਬੜਾ ਉਪਰਾਲਾ ਕਰਦੇ ਹਨ ਨਸ਼ਿਆਂ ਨੂੰ ਮਤਲਬ ਕੱਢਣ ਵਾਸਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਡਾ ਵੀ ਇਹੀ ਉਪਰਾਲਾ ਹੈ ਔਰ ਕਰਦੇ ਰਹਾਂਗੇ।
ਵੈਸੇ ਵੀ ਦੇਖਿਆ ਜਾਵੇ ਤਾਂ ਗੇਮ ਹੀ ਐਦਾਂ ਦੀ ਆ, ਕਹਿੰਦੇ ਕਬੱਡੀ ਦਾ ਬੁੱਢਿਆਂ ਨੂੰ ਵੀ ਜਵਾਨ ਕਰਦੀ ਆ। ਆਪਾਂ ਦੇਖਦੇ ਵੀ ਆ ਜ਼ਿਆਦਾਤਰ ਅਧੇੜ ਉਮਰ ਦੇ ਬੰਦੇ ਬੈਠੇ ਨੇ ਤੇ ਉਹ ਨੌਜਵਾਨਾਂ ਨਾਲੋਂ ਵੀ ਜ਼ਿਆਦਾ ਉਤਸ਼ਾਹ 'ਚ ਨੇ।
ਹਾਂ, ਬਿਲਕੁਲ ਜੀ ਬਿਲਕੁਲ, ਕਿਉਂਕਿ ਨੌਜਵਾਨ ਵੀ ਉਤਸ਼ਾਹ ਦੇ ਵਿੱਚ ਨੇ ਔਰ ਸਭ ਤੋਂ ਵੱਡੀ ਗੱਲ ਬਜ਼ੁਰਗ ਵੀ ਉਤਸ਼ਾਹ ਦੇ ਵਿੱਚ ਨੇ, ਕਿਉਂਕਿ ਬਜ਼ੁਰਗ ਹੀ ਉਹਨਾਂ ਨੂੰ ਉਤਸ਼ਾਹ ਨਾਲ ਭਰਦੇ ਹੈ। ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਬਜ਼ੁਰਗਾਂ ਦਾ ਪਿਆਰ ਹੈ, ਸਤਿਕਾਰ ਹੈ ਔਰ ਨਾਲ ਬੱਚਿਆਂ ਨੂੰ ਐਪਰੀਸ਼ੀਏਟ ਵੀ ਕਰਦੇ ਨੇ ਜੀ ਉਹ ਖੇਡਣ ਵਾਸਤੇ।
ਬਿਲਕੁਲ ਬਿਲਕੁਲ, ਜਿਵੇਂ ਕਿ ਹੁਣ ਤਾਂ ਚਲੋ ਵੱਡੇ ਨੌਜਵਾਨਾਂ ਦੀ ਗੇਮਾਂ ਸ਼ੁਰੂ ਹੋਈਆਂ, ਪਹਿਲਾਂ ਛੋਟੇ ਛੋਟੇ ਬੱਚੇ ਨੇਗੇ ਜਿਹੜੇ ਗੇਮਾਂ 'ਚ ਆਉਂਦੇ, ਖੇਡ ਰਹੇ ਸੀਗੇ, ਆਪਣੇ ਜ਼ੋਰ ਦਾ ਪ੍ਰਦਰਸ਼ਨ ਕਰ ਰਹੇ ਸੀ। ਉਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਬਹੁਤ ਵਧੀਆ ਨੇ, ਜਿਹੜੀਆਂ ਬੱਚੇ ਅੱਜ ਹੀ ਆਪਣੇ ਗੇਮ ਨਾਲ ਜਾਂ ਆਪਣੀ ਮਿੱਟੀ ਨਾਲ ਜੁੜਨਗੇ, ਉਹ ਅੱਗੇ ਅੱਗੇ ਹੀ ਵਧਣਗੇ।
ਬਿਲਕੁਲ ਜੀ ਬਿਲਕੁਲ। ਖੇਡਾਂ ਜਿੱਦਾਂ ਕਿ ਐਜੂਕੇਸ਼ਨ ਜ਼ਰੂਰੀ ਹੈ, ਨਾਲ ਐਜੂਕੇਸ਼ਨ ਦੇ ਹੈਲਥ ਵੀ ਬਹੁਤ ਜ਼ਰੂਰੀ ਹੈ, ਖੇਡਾਂ ਬਹੁਤ ਜ਼ਰੂਰੀਆਂ ਨੇ। ਤੇ ਇਹਨਾਂ ਖੇਡਾਂ ਦੇ ਵਿੱਚੋਂ ਹੀ ਸਾਨੂੰ ਬਹੁਤ ਵੱਡੇ ਵੱਡੇ ਖਿਡਾਰੀ ਮਿਲੇ ਹੈ ਔਰ ਉਹਨਾਂ ਖਿਡਾਰੀਆਂ ਦੇ ਵਿੱਚੋਂ ਹੀ ਸਾਨੂੰ ਬਹੁਤ ਵੱਡੇ ਵੱਡੇ ਆਫੀਸਰ ਵੀ ਮਿਲੇ ਹੈ।
ਬਿਲਕੁਲ।
ਹਾਂ, ਇਹ ਬਹੁਤ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਔਰ ਸਭ ਤੋਂ ਵੱਡਾ ਜਿਹੜਾ ਕੋਹੜ ਹੈ ਨਸ਼ਿਆਂ ਦਾ, ਉਹਨੂੰ ਕੱਟਣ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਬਿਲਕੁਲ, ਪਹਿਲਾਂ ਤਾਂ ਕਿਹਾ ਜਾਂਦਾ ਸੀ, ਪਹਿਲਾਂ ਦੇਖਿਆ ਵੀ ਜਾਂਦਾ ਸੀ ਕਿ ਹਰਿਆਣਾ ਹਰ ਪਾਸਿਓਂ ਗੇਮ ਦੇ ਵਿੱਚ ਅੱਗੇ ਸੀ, ਗੋਲਡ ਲੈ ਕੇ ਆਉਂਦੇ, ਸਿਲਵਰ ਲੈ ਕੇ ਆਉਂਦੇ, ਗੇਮ ਦੇ ਪਰ ਹਮੇਸ਼ਾ ਹਰਿਆਣਾ ਬਹੁਤ ਅੱਗੇ ਰਿਹਾ। ਬਟ ਆ ਕੁਝ ਪਿੱਛੇ ਜੇ ਚੱਲਦੇ ਹੋਏ ਦੇਖਿਆ ਕਿ ਹਰਿਆਣੇ 'ਚ ਵੀ ਬਹੁਤ ਜ਼ਿਆਦਾ ਨਸ਼ਾ ਫੈਲ ਰਿਹਾ ਹੈਗਾ। ਅਸੀਂ ਖੁਦ ਕਈ ਪਿੰਡਾਂ ਵਿੱਚ ਗਏ, Col Bhim Singh Foundation ਦੌਰਾਨ ਵਿਕਰਮਜੀਤ ਸਿੰਘ ਟੋਹਾਣਾ ਜੀ ਵੱਲੋਂ ਇਹ ਉਪਰਾਲਾ ਚਲਾਇਆ ਗਿਆ, ਉਹਨਾਂ ਨੇ ਕਈ ਕਈ ਪਿੰਡਾਂ ਦੇ ਵਿੱਚ ਸਾਨੂੰ ਭੇਜਿਆ, ਅਸੀਂ ਖੁਦ ਗਏ, ਕਈ ਪਿੰਡਾਂ ਵਿੱਚੋਂ ਬਹੁਤ ਵਧੀਆ ਸੁਣਨ ਨੂੰ ਮਿਲਿਆ ਕਿ ਨਹੀਂ ਆ, ਬਟ ਕਈ ਪਿੰਡ ਅਜਿਹੇ ਵੀ ਮਿਲੇ ਜਿੱਥੇ ਬਹੁਤ ਜ਼ਿਆਦਾ ਹੈਗਾ। ਇਹ ਚੀਜ਼ਾਂ ਕਿਵੇਂ ਦੇਖਦੇ ਹੋ?
ਦੇਖੋ ਕਿ ਨਸ਼ੇ ਦੇ ਉੱਪਰ ਅਸੀਂ ਬੜੇ ਸਮੇਂ ਤੋਂ ਹੀ ਕੰਮ ਕਰ ਰਹੇ ਹਾਂ। ਜਿੱਦਾਂ ਕਿ ਸਾਡੇ ਡਾਕਟਰ ਕਰਮਵੀਰ ਦਹੀਆ ਜੀ, ਚੇਅਰਮੈਨ ਬੇਗਮਪੁਰਾ ਚੈਰੀਟੇਬਲ ਟਰਸਟ, ਔਰ ਸਾਡੇ ਵੱਡੇ ਵੀਰ ਕੁਲਦੀਪ ਬੈਂਸ ਜੀ, ਸਰਪੰਚ ਰੱਤਾਥੇ, ਉਹਨਾਂ ਦਾ ਬੜਾ ਉਪਰਾਲਾ ਰਿਹਾ ਪਹਿਲਾਂ ਨਏ ਮਤਲਬ ਕਿ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਵਾਸਤੇ, ਖੇਡਾਂ ਦੇ ਨਾਲ ਜੋੜਨ ਵਾਸਤੇ, ਤਾਂ ਕਿ ਇਹ ਨਸ਼ੇ ਦਾ ਕੋਹੜ ਕੱਢਿਆ ਜਾ ਸਕੇ, ਕਿਉਂਕਿ ਪਿਛਲੇ ਸਮੇਂ ਤੋਂ ਨਸ਼ੇ ਦੇ ਹਾਲਾਤ ਜਿਹੜੇ ਦੇਖਦੇ ਹਾਂ, ਸਰਕਾਰਾਂ ਇਸ ਦੇ ਉੱਪਰ ਕੁਝ ਜ਼ਿਆਦਾ ਕੰਮ ਨਹੀਂ ਕਰ ਰਹੀਆਂ, ਕਿਉਂਕਿ ਸਾਡੇ ਵਰਗੇ ਔਰ ਤੁਹਾਡੇ ਵਰਗੇ ਸਾਥੀਆਂ ਨੂੰ ਅੱਗੇ ਆਉਣਾ ਪੈ ਰਿਹਾ। ਔਰ ਮੀਡੀਆ ਦਾ ਜਿਹੜਾ ਬਹੁਤ ਵੱਡਾ ਸਤੰਭ ਹੈ, ਉਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋਣ। ਆਪ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਬਹੁਤ ਬਹੁਤ ਧੰਨਵਾਦ ਆਪ ਜੀ ਦਾ ਵੀ।
ਸਰਕਾਰਾਂ ਤੋਂ ਕੀ ਮੰਗਦੇ ਹੋ ਇਹਨਾਂ ਮਾਮਲਿਆਂ ਦੇ ਵਿੱਚ ਕਿ ਸਰਕਾਰਾਂ ਨੂੰ ਗੇਮਾਂ ਪ੍ਰਤੀ ਜਾਂ ਲੋਕਾਂ ਨੂੰ ਸਪੋਰਟਸ ਪ੍ਰਤੀ ਜਾਗਰੂਕ ਕਿੰਨਾ ਕਰਨਾ ਚਾਹੀਦਾ?
ਦੇਖੋ, ਸਾਡੀ ਤਾਂ ਇਹੀ ਬੇਨਤੀ ਹੈ ਕਿ ਜਿਹੜੇ ਬੱਚੇ ਸਾਡੇ ਪੜ੍ਹ ਲਿਖ ਕੇ ਨਾਲ ਸਪੋਰਟਸ ਕਰਦੇ ਹੈ, ਉਹਨਾਂ ਦਾ ਖਾਸ ਕਰਕੇ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਪਹਿਲ ਦਿੱਤੀ ਜਾਵੇ, ਕਿਉਂਕਿ ਸਾਡੇ ਬੱਚੇ ਨੌਕਰੀਆਂ ਲੈਣਗੇ ਔਰ ਸਾਡਾ ਦੇਸ਼ ਵਧੇਗਾ, ਪ੍ਰਦੇਸ਼ ਵਧੇਗਾ, ਸਾਡੇ ਬੱਚੇ ਨਸ਼ਿਆਂ ਤੋਂ ਰਹਿਤ ਹੋਣਗੇ। ਸਾਡੀ ਤਾਂ ਇਹੀ ਕੋਸ਼ਿਸ਼ ਹੈ, ਡਿਮਾਂਡ ਹੈ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀਆਂ ਕਰਦੇ ਹਾਂ ਕਿ ਉਹ ਜਿੰਨਾ ਵੀ ਹੋ ਸਕਦਾ ਹੈ ਨਸ਼ਿਆਂ ਦੇ ਕੋਹੜ ਚੋਂ ਇਸ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਇਹਨੂੰ ਵੱਧ ਤੋਂ ਵੱਧ ਬਾਹਰ ਕੱਢਿਆ ਜਾ ਸਕੇ।
ਬਿਲਕੁਲ, ਬਹੁਤ ਸੋਹਣੀ ਸੋਚ ਹੈ ਜੀ, ਤੇ ਸਾਡੀ Col Bhim Singh Foundation ਵੱਲੋਂ ਵੀ ਇਹੀ ਚੀਜ਼ ਲੋਕਾਂ ਨੂੰ ਕਹੀ ਜਾਂਦੀ ਹੈ, ਪਿੰਡ ਪਿੰਡ ਵਾਸੀਆਂ ਨੂੰ, ਕਿ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਜੋ ਸਾਡੇ ਸਮਾਜ ਨੂੰ, ਸਾਡੇ ਨੌਜਵਾਨਾਂ ਨੂੰ ਸੇਧ ਦੇਣ। ਵਿਕਰਮਜੀਤ ਸਿੰਘ ਟੋਹਾਣਾ ਵੱਲੋਂ ਵੀ ਸਾਡੇ ਦਰਸ਼ਕਾਂ ਨੂੰ ਇਹੀ ਇੱਕ ਅਪੀਲ ਹੈ ਕਿ ਨਸ਼ਿਆਂ ਤੋਂ ਛੱਡੋ, ਬਾਕੀ ਇਹ ਕੋਹੜ ਕੱਢੋ, ਜਿਹੜੀਆਂ ਗੇਮਾਂ ਨੇ ਜਾਂ ਯੂਥ ਨੂੰ ਆ, ਉਹਨੂੰ ਇਸ ਵੱਲੋਂ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਰਾ ਉਪਰਾਲਾ ਕੀਤਾ। ਲੋਕਾਂ ਨੂੰ ਵੀ ਇਹ ਕੀ ਸੇਧ ਕਹੋਗੇ ਕਿ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਮੈਂ ਦੁਬਾਰਾ ਤੋਂ ਫਿਰ ਬਹੁਤ ਬਹੁਤ ਧੰਨਵਾਦੀ ਹਾਂ ਡਾਕਟਰ ਭੀਮ ਸਿੰਘ ਫਾਊਂਡੇਸ਼ਨ, ਜਿਹੜੀ ਇਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ, ਕਿਉਂਕਿ ਇੱਥੇ ਪਹੁੰਚਣ ਦੇ ਨਾਲ ਨਾਲ ਜਿਹੜਾ ਲੋਕ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਦੀ ਗੱਲ ਮੈਂ ਜਿਹੜੀ ਕਹਿ ਰਿਹਾ, ਇਹ ਜਿਹੜਾ ਲਾਈਵ ਦਿਖਾ ਰਹੇ ਹੈ, ਇਹ ਮੈਂ ਇਹਨਾਂ ਨੂੰ ਸੈਲਿਊਟ ਕਰਦਾ ਪੂਰੀ ਟੀਮ ਨੂੰ ਡਾਕਟਰ ਅੰਬੇਡਕਰ ਸਪੋਰਟਸ ਕਲੱਬ ਦੀ ਤਰਫੋਂ ਔਰ ਪੂਰੇ ਪਿੰਡ ਪੱਧਰ ਪਿੰਡ ਸਿਧਾਣੀ ਦੇ ਤਰਫੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। Thank you. ਨਮਸਕਾਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਧੰਨਵਾਦ।
ਇਹ ਵੀਡੀਓ ਖਾਸ ਕਰ ਉਹਨਾਂ ਬੰਦਿਆਂ ਲਈ ਹੈ ਜਿਹੜੇ ਰੋਟੀ ਨੂੰ ਚੋਚੀ ਦੱਸਦੇ ਨੇ। ਹਰ ਇੱਕ ਦੀ ਜ਼ਿੰਦਗੀ ਇੱਕ ਜਿਹੀ ਨਹੀਂ ਹੁੰਦੀ।
5, 10, 20।
ਇਹ ਦੇਖੋ ਤੁਸੀਂ ਵੀਰ ਜਸਟ ਆਪਣੇ ਕੁਛ ਕਮਾਈ ਕੁਛ ਮਿਲ ਜੇ ਤਾਂ ਜੋ ਸ਼ਾਮ ਦੀ ਰੋਟੀ ਉਹਦਾ ਘਰ ਦਾ ਗੁਜ਼ਾਰਾ ਚੱਲ ਸਕੇ, ਉਹਦੇ ਲਈ ਜਾਨ ਦੇ ਉੱਤੇ ਖੇਡਦਾ ਬੰਦਾ ਪਹਿਲਾਂ ਹੀ ਅਪਾਹਿਜ ਆ। ਅਪਾਹਿਜ ਹੋਣ ਦੇ ਨਾਲ ਨਾਲ ਐਡੇ ਐਡੇ ਹੌਸਲੇ, ਇਕੱਲਾ ਕਮਾਉਣ ਵਾਲਾ ਬੰਦਾ ਘਰੇ। ਤੁਸੀਂ ਸੁਣ ਸਕਦੇ ਹੋ ਪਿੱਛੇ ਕਮੈਂਟਰੀ 'ਚ ਵੀ ਦੱਸ ਰਿਹਾ ਹੁੰਦਾ, ਕਹਿੰਦੇ ਬੰਦਾ ਅਪਾਹਿਜ ਆ, ਇਕੱਲਾ ਕਮਾਉਣ ਵਾਲਾ।
ਫਰਕ ਨਹੀਂ ਪੈਂਦਾ।
ਸਾਰਿਆਂ ਨੂੰ ਇਹੋ ਜਿਹੇ ਜਜ਼ਬੇ ਚਾਹੀਦੇ ਨੇ ਜਿਹੜੇ ਖਾਸ ਕਰ ਉਹਨਾਂ ਨੂੰ ਜਿਹੜੇ ਚੰਗੇ ਭਲੇ ਹੁੰਦੇ ਹੋਏ ਵੀ ਮੰਗਦੇ ਨੇ, ਆਪਣੇ ਬੱਚਿਆਂ ਨੂੰ ਅੱਗੇ ਮੰਗਣ ਲਾਉਂਦੇ ਨੇ। ਇਹ ਅਜਿਹੀਆਂ ਵੀਡੀਓਆਂ ਸਾਨੂੰ ਜਜ਼ਬਾ ਦਿੰਦੀਆਂ ਨੇ।
ਗਰਾਊਂਡ ਦੇ ਵਿੱਚ ਆਵੇਗਾ ਦੀਪ ਦਿਆਲਪੁਰਾ।
ਤੁਸੀਂ ਹੁਣੇ ਹੁਣੇ ਇੱਕ ਜਜ਼ਬੇ ਦੀ ਅਜ਼ਮਾਇਸ਼ ਦੇਖੀ ਆ, ਉਹ ਵੀਰੇ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ?
ਠੀਕ ਠਾਕ ਜੀ।
ਬਾਈ ਜੀ, ਇਹ ਹਾਦਸਾ ਕਿੱਦਾਂ ਹੋਇਆ ਪਹਿਲਾਂ ਤਾਂ? ਜੋ ਆਹ ਤੁਹਾਡੇ ਅਧੂਰਤਾ ਅਪੰਗਤਾ, ਇਹ ਕਿੱਦਾਂ ਹੋਈ?
ਇਹ ਜੀ ਬਾਅਦ ਚ ਹੋਇਆ ਜੀ।
ਬਾਅਦ ਚੋਂ ਕਿੱਦਾਂ ਐਕਸੀਡੈਂਟ ਹੋਇਆ?
ਨਾ ਭਾਜੀ, ਇਹ ਪੋਲੀਓ ਦਾ ਟੀਕਾ, ਉਹ ਟੀਕਾ ਲੱਗ ਗਿਆ ਸੀ ਜੀ।
ਓਕੇ।
ਟਾਈਫਾਇਡ 'ਚ ਜੀ। ਹਾਂਜੀ, ਪਹਿਲਾਂ ਹਾਂਜੀ, ਪਹਿਲਾਂ ਸਹੀ ਸੀ।
ਟਾਈਫਾਇਡ ਦੇ ਵਿੱਚ? ਅੱਛਾ।
ਹਾਂਜੀ।
ਤੇ ਘਰ ਵਿੱਚ ਇਕੱਲੇ ਕਮਾਉਣੇ ਵਾਲੇ ਹੋ?
ਘਰ ਵਿੱਚ ਜੀ ਅਸੀਂ ਤਿੰਨ ਚਾਰ ਭੈਣ ਭਰਾ ਸੀ ਜੀ, ਹੁਣ ਤਾਂ ਮੈਂ ਇਕੱਲਾ ਹੀ ਹਾਂ ਜੀ। ਮੰਮੀ ਡੈਡੀ ਨੂੰ ਮੈਂ ਹੀ ਸਾਂਭਦਾ ਜੀ।
ਬਾਈ, ਅੱਜ ਦੇ ਟਾਈਮ 'ਚ ਦੇਖਿਆ ਜਾਂਦਾ ਚੰਗੇ ਭਲੇ ਨੌਜਵਾਨ ਨੇ ਜਿਨ੍ਹਾਂ ਦੇ ਸਾਰੇ ਅੰਗ ਵੀ ਪੂਰੇ ਨੇ ਤੇ ਉਹ ਮੰਗਦੇ ਫਿਰਦੇ ਨੇ ਯਾਰ। ਤੁਹਾਡੇ ਕੋਲ ਇੰਨਾ ਜਜ਼ਬਾ ਕਿੱਥੋਂ ਆਉਂਦਾ ਕਿ ਅਜਿਹੀਆਂ ਜਗ੍ਹਾਵਾਂ ਤੇ ਆ ਕੇ ਆਪਣੀ ਜਾਨ ਉੱਤੇ ਖੇਡ ਕੇ ਪ੍ਰਦਰਸ਼ਨ ਕਰਦੇ ਹੋ?
ਬਿਲਕੁਲ ਜੀ, ਕਰਨਾ ਪੈਂਦਾ ਜੀ। ਦੇਖੋ ਜੀ, ਮੰਗਣ ਨੂੰ ਤਾਂ ਦੁਨੀਆ ਮੰਗਦੀ ਫਿਰਦੀ ਆ, ਪਰ ਮੈਂ ਹੈਂਡੀਕੈਪਟ ਹਾਂ, ਪਰ ਮੇਰੀ ਸੋਚ ਨਹੀਂ ਹੈਂਡੀਕੈਪਟ। ਇਨਸਾਨ ਨੂੰ ਹੌਸਲਾ ਰੱਖਣਾ ਚਾਹੀਦਾ ਹੈ। ਮੈਂ ਗੇਮ ਦੇ ਨਾਲ ਨਾਲ ਪੋਪਕਨ ਦੀ ਵੀ ਰੇਹੜੀ ਲਾਉਂਦਾ, ਉਹ ਵੀ ਮੈਂ ਦੂਰ ਦੂਰ ਤੱਕ ਲੈ ਕੇ ਜਾਂਦਾ ਰਕਸ਼ਾ ਰੇਹੜੀ ਤੇ ਜੀ।
ਅੱਛਾ ਜੀ।
ਬੁਢਲਾਡਾ, ਬਰੇਟਾ, Fatehabad ਆ, ਇੱਧਰ ਆਪਣਾ ਰਤੀਏ ਤੱਕ ਮੈਂ ਲੈ ਕੇ ਜਾਂਦਾ ਜੀ। ਪੈਂਡਲਾਂ ਵਾਲੀ ਹੈ ਸਾਈਕਲ ਹੀ ਮੇਰੇ ਕੋਲੇ, ਤੇ ਮੈਂ ਵਧੀਆ ਆਪਦੀ ਮਿਹਨਤ ਕਰਕੇ ਆਪਣਾ ਕੋਠਾ ਖੜਾ ਕਰਿਆ ਜੀ। ਪਹਿਲਾਂ ਡਿੱਗ ਗਿਆ ਸੀ ਜੀ, ਕੁਝ ਪਿੰਡ ਨੇ ਸਹਿਯੋਗ ਦਿੱਤਾ ਜੀ, ਕੁਝ ਵਿੱਚ ਪਾ ਕੇ ਕਬੱਡੀਆਂ ਦੇ ਭੱਜ ਕੇ ਮਾਂ ਕਬੱਡੀ ਨੇ ਬਹੁਤ ਰੁਜ਼ਗਾਰ ਚਲਾਇਆ ਜੀ, ਬਹੁਤ ਭਰਾਵਾਂ ਦਾ ਰੁਜ਼ਗਾਰ ਚੱਲਦਾ। ਮੈਂ ਤਾਂ ਇਹੀ ਕਹਿੰਦਾ ਵੀ ਜੋ ਵੀਰ ਭਾਈ ਨੇ ਜਾਂ ਕੋਈ ਨਸ਼ਾ ਕਰਦੇ ਨੇ ਜਾਂ ਨਹੀਂ, ਜਿਹੜੇ ਕਹਿੰਦੇ ਕੰਮ ਨਹੀਂ, ਕੰਮ ਦਾ ਕੋਈ ਘਾਟਾ ਨਹੀਂ ਜੀ ਉਰੇ, ਕੰਮ ਕਰਨ ਵਾਲਾ ਚਾਹੀਦਾ ਜੀ।
ਕਹਿਣ ਦਾ ਭਾਵ ਉਹੀ ਗੱਲ ਆ, ਕਹਿੰਦਾ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਬਾਈ, ਇਹ ਤਾਂ ਚਲੋ ਗੱਲਾਂ ਨੇ, ਸਰਕਾਰ ਵੱਲੋਂ ਕਦੇ ਕੋਈ ਸਹਾਇਤਾ ਹੋਈ ਤੁਹਾਡੀ ਇਸ ਚੀਜ਼ ਲਈ ਵੀ ਹਾਂ ਤੁਹਾਡੀ ਅਪੰਗਤਾ ਲਈ ਵੀ ਅੱਗੇ ਤੁਹਾਨੂੰ ਕੋਈ ਸਹਾਇਤਾ ਮਿਲੀ ਹੋਵੇ?
ਸਰਕਾਰ ਕੋਲੋਂ ਜੀ ਕੋਈ ਸਹਾਇਤਾ ਨਹੀਂ ਜੀ, ਪੈਨਸ਼ਨ ਲੱਗੀ ਹੋਈ ਆ, ਉਹ ਆਉਂਦੀ ਹੈ ਜੀ, ਉਹ ਵੀ ਵਿੱਚ ਦੀ ਕੱਟ ਗਈ ਸੀ ਜੀ, ਮਸਾਂ ਭੱਜ ਨੱਠ ਕੇ ਲਵਾਈ ਹੈ ਜੀ ਦੁਬਾਰਾ। ਸਰਕਾਰ ਕਣੀ ਕੋਈ ਸਹਾਇਤਾ ਨਹੀਂ ਜੀ। ਮੈਂ ਆਪਣਾ 1976 ਦਾ ਕਮਰਾ ਪਿਆ ਹੋਇਆ ਸੀ ਜੀ ਸਾਡਾ ਪੁਰਾਣਾ, ਉਹੀ ਪਾਣੀ ਵੜ ਵੜ ਕੇ ਬੁਰਾ ਹਾਲ ਹੋ ਗਿਆ ਜੀ, ਮੀਂਹ ਦਾ ਪਾਣੀ ਬਾਰਿਸ਼ ਦਾ ਪਾੜ ਗਿਆ ਜੀ, ਡਿੱਗਿਆ ਸੀ ਜੀ।
ਹਾਂਜੀ,
ਉਹ ਵੀ ਸ਼ੁਕਰ ਕਰਦੇ ਹਾਂ ਮਾਲਕ ਦਾ ਵੀ ਅਸੀਂ ਘਰੇ ਨਹੀਂ ਸੀ ਉਹਦੇ ਬਚ ਗਏ। ਤਾਂ ਕਰਕੇ ਜੀ ਅਸੀਂ ਉਹ ਹੁਣ ਮੈਂ ਕੁਛ ਪਿੰਡ ਦੇ ਸਹਿਯੋਗ ਨਾਲ ਕਬੱਡੀਆਂ ਦੇ ਖੇਡ ਮੇਲਿਆਂ ਤੇ ਜਾ ਕੇ 10-10 ਰੁਪਏ ਇਕੱਠੇ ਕਰਕੇ ਉਹਦੀ ਛੱਤ ਮੈਂ ਆਪ ਪਾਈ ਹੈ ਜੀ।
ਗੁਜ਼ਾਰਾ ਹੋ ਜਾਂਦਾ ਬਈ 10-10 ਸਾਲ?
ਹੁੰਦਾ ਜੀ, ਹੁੰਦਾ ਗੁਜ਼ਾਰਾ ਭਰਾ ਜੀ, ਫਿਰ ਹੁਣ ਕਰਨਾ ਪੈਂਦਾ, ਹੁਣ ਕਰੀਏ ਕੀ, ਸਬਰ ਦਾ ਘੁੱਟ ਭਰਨਾ ਪੈਂਦਾ ਜੀ।
ਪਾਪੀ ਪੇਟ ਬਹੁਤ ਕੁਛ ਕਰਾ ਜਾਂਦਾ ਨਾ।
ਹਾਂ, ਪਾਪੀ ਪੇਟ ਬਹੁਤ ਕੁਛ ਕਰਾ ਦਿੰਦਾ ਭਾਜੀ।
ਬਾਈ, ਜਿਵੇਂ ਤੁਹਾਡੇ ਇਲਾਕੇ ਦੇ MLA ਨੇ ਜਾਂ ਤੁਹਾਡੇ ਜਿਹੜੇ ਆਲਾ ਆਲਮ ਨੇ, ਉਹਨਾਂ ਨੇ ਕਦੇ, ਜਿਵੇਂ ਤੁਸੀਂ ਕਹਿ ਰਹੇ ਹੋ ਮੇਰਾ ਘਰ ਗਿਰ ਗਿਆ, ਮੈਂ ਖੁਦ ਖੜਾ ਕੀਤਾ, ਹਨਾ, ਕਾਫੀ ਕੁਝ ਸੁਣਨ ਨੂੰ ਮਿਲਦਾ ਕਿ ਇੱਥੇ ਵਿਆਹਾਂ 'ਚ ਵਾਗੇ, ਇੱਥੇ ਪ੍ਰਬੰਧਕ ਵੱਡੇ ਵੱਡੇ ਮੇਲਿਆਂ ਤੇ ਜਾ ਕੇ ਸਰੂਪੇ ਪਵਾਏ ਨੇ, ਤੁਹਾਡੇ ਕੋਲ ਆਇਆ ਕਦੇ ਕੋਈ?
ਵੱਡੇ ਵੱਡੇ ਮੇਲਿਆਂ ਤੇ ਜਾਂਦਾ ਜੀ, ਸਤਿਕਾਰ ਵੀ ਮਿਲਦਾ ਬਹੁਤਾ। ਬਾਕੀ ਸਰਕਾਰੀ 2-3 ਵਾਰੀ ਗਏ ਆ ਜੀ ਦਫ਼ਤਰਾਂ 'ਚ ਵੀ ਕਮਰੇ ਦੀ ਸਹਾਇਤਾ ਦੇ ਦਿਓ, ਮੈਂ ਅਪਾਹਜ ਹਾਂ। ਕਹਿੰਦੇ ਕੋਈ ਨਹੀਂ ਬੇਟੇ, ਹੋ ਜਾਏਗਾ, ਤੇਰਾ ਕੰਮ ਪਹਿਲੇ ਨੰਬਰ ਤੇ ਹੈ। ਬਾਅਦ 'ਚ ਕੌਣ ਪੁੱਛਦਾ ਜੀ ਵੋਟਾਂ ਦੇ, ਹੁਣ ਵੋਟਾਂ ਆਉਣਗੀਆਂ ਅੱਗੇ। ਹੁਣ ਵੀ ਕਰੀ ਸੀ ਗੱਲ ਆ, ਕਹਿੰਦੇ ਆਵਾਂਗੇ ਅਸੀਂ, ਮੈਂ ਕੋਈ ਗੱਲ ਨਹੀਂ ਆ ਜਾਇਓ ਜੀ, ਫਿਰ ਉਹ ਗੱਲ ਤਾਂ ਕਰਾਂਗੇ ਜੀ।
ਪੜ੍ਹਾਈ ਕਿੰਨੀ ਕਰੀ ਹੋਈ ਆ?
ਪੜ੍ਹਾਈ ਤਾਂ ਜੀ ਮੈਂ 9ਵੀਂ ਪਾਸ, 8ਵੀਂ ਪਾਸ ਹਾਂ ਜੀ।
8ਵੀਂ ਪਾਸ। ਉਸ ਤੋਂ ਬਾਅਦ ਕੀ ਕਰਿਆ?
ਉਹਦੇ ਬਾਅਦ ਚ ਆਹੀ ਜੀ ਕੰਮ ਕਰ ਰਹੇ, ਨਾਲ ਨਾਲ ਪੋਪਕਣ ਵੇਚ ਰਹੇ ਜੀ। ਭਰਾ ਦੀ ਡੈਥ ਹੋ ਗਈ, ਪਰ ਉਹਨੇ ਪੜ੍ਹਾਉਣਾ ਸੀ ਜੀ ਪਹਿਲਾਂ ਮੈਨੂੰ, ਉਹਦੀ ਡੈਥ ਹੋ ਗਈ ਜੀ, 25 ਸਾਲ ਦਾ ਸੀ ਜੀ, ਅਟੈਕ ਹੋ ਗਿਆ ਸੀ ਜੀ। ਉਦੋਂ ਬਾਅਦ ਚ ਉਦੋਂ ਪਹਿਲਾਂ ਮੇਰੀ ਸਿਸਟਰ ਦੀ ਡੈਥ ਹੋ ਗਈ ਸੀ ਜੀ। ਬਾਹਲਾ ਹੀ ਕਸ਼ਟ ਝੱਲ ਕੇ ਮਾੜਾ ਜਿਹਾ ਹੁਣ ਉੱਠੇ ਆ, ਮਾਲਕ ਦਾ ਸ਼ੁਕਰ ਕਰਦੇ ਆ, ਵਾਹਿਗੁਰੂ ਦਾ, ਅਕਾਲ ਪੁਰਖ ਦਾ, ਵੀ ਹੁਣ ਮਾੜਾ ਜਿਹਾ ਆਪਦੇ ਪੈਰਾਂ ਤੇ ਖੜਾ ਹੋ ਗਏ ਜੀ। ਪਹਿਲਾਂ ਕੋਈ ਵੀ ਨਹੀਂ ਆਂਦਾ ਜਾਂਦਾ ਸੀ, ਹੁਣ ਮਾੜਾ ਮੋਟਾ ਕੋਠੜਾ ਖੜਾ ਕਰਿਆ ਜੀ, ਹੁਣ ਸਾਰੇ ਨਾਲ ਖੜਦੇ ਨੇ ਜੀ। ਜਦੋਂ ਰੋਟੀ ਨਹੀਂ ਪੱਕਦੀ ਸੀ ਉਦੋਂ ਕੋਈ ਨਹੀਂ ਖੜਦਾ ਸੀ ਜੀ। ਮੈਂ ਨਾ ਜੀ ਭੁੱਖ ਤਿਆ ਰਹਿ ਰਹਿ ਕੇ ਟੇਸ਼ਨਾਂ ਤੇ ਰਾਤਾਂ ਕੱਟੀਆਂ ਨੇ ਜੀ, 40 ਕੱਪੀਆਂ ਦੇ ਧੂਈਆਂ ਲਾ ਲਾ ਕੇ ਲੋਈ ਚ, ਸਿਆਲ ਚ ਲੋਈ ਚ ਰਾਤਾਂ ਕੱਟੀਆਂ ਨੇ ਜੀ। ਅੱਜ ਮੈਂ ਇੱਕ ਕੋਠਾ ਖੜਾ ਕਰਿਆ, ਮੈਨੂੰ ਸਾਰੇ ਕਹਿੰਦੇ ਨੇ ਵੀ ਇਹ ਮੰਗਦਾ ਜੋ ਵੀ ਹੈ, ਵਿੱਚ ਦੇ ਬੰਦੇ ਬਹੁਤ ਤਰ੍ਹਾਂ ਦੇ ਹੁੰਦੇ ਨੇ ਜੀ, ਪਰ ਫਿਰ ਵੀ ਮੈਂ ਮਾਲਕ ਦਾ ਸ਼ੁਕਰ ਕਰਦਾ। ਮੈਨੂੰ ਐਂ ਤਾਂ ਨਹੀਂ ਮੈਂ ਮੰਗਦਾ ਵੀ ਮੈਂ ਟੇਸ਼ਨਾਂ ਤੇ ਬਹਿ ਕੇ ਭੀਖ ਮੰਗਦਾ ਜਾਂ ਮੈਂ ਆਪਦੇ ਸਰੀਰ ਨੂੰ ਕੋਈ ਨਾ ਕੁਛ ਦੁੱਖ ਦੇ ਕੇ ਫੇਰ ਮੰਗਦਾ ਜੀ। ਇਹ ਦੁਨੀਆ ਦੁਨੀਆ ਨੇ ਬਾਬੇ ਨਾਨਕ ਹੋਰਾਂ ਨੂੰ ਨਹੀਂ ਛੱਡਿਆ, ਦੱਬੀ ਜਾਂ ਦੱਬੀ ਰੱਖਦੇ ਕੰਮ ਜੀ, ਕੋਈ ਪਰਵਾਹ ਨਹੀਂ, ਆਪਾਂ ਆਪਦੇ ਕੰਮ 'ਚ ਲੱਗੇ ਰਹਿਣਾ ਜੀ।
ਬਿਲਕੁਲ ਸਹੀ ਬਾਈ, ਬਹੁਤ ਵੱਡੀ ਵਧੀਆ ਗੱਲ ਤੇ ਬਹੁਤ ਵੱਡੀ ਸੋਚ ਆ ਤੁਹਾਡੀ। ਕਹਿੰਦੇ ਨੇ ਨਾ ਵੀ ਲੋਕ ਸਰੀਰਕ ਅਪਾਹਿਜ ਹੋਵੇ ਨਾ ਹੋਵੇ, ਬੰਦਾ ਆਪਣੇ ਦਿਮਾਗੀ ਹਾਲਤ ਤੋਂ ਸਹੀ ਹੋਣਾ ਚਾਹੀਦਾ। ਬਾਈ ਭਾਵੇਂ ਸਰੀਰਕ ਤੌਰ ਤੇ ਅਪਾਹਿਜ ਆ, ਪਰ ਜਿਹੜੀ ਮੈਂਟਲ ਹੈਲਥ ਆ ਨਾ, ਉਹ ਬਹੁਤ ਉੱਚੀ ਚੀਜ਼ ਆ। ਤਾਂ ਜੋ ਐਡੇ ਐਡੇ ਮੇਲਿਆਂ ਦੇ ਵਿੱਚ ਬਾਹਰ ਆ ਕੇ ਆਪਣੇ ਆਪ ਲਈ ਐਦਾਂ ਦੀ ਅਜ਼ਮਾਇਸ਼ ਕਰਨਾ, ਆਪਣੀ ਜਾਨ ਉੱਤੇ ਖੇਡਣਾ, ਕਿਸ ਲਈ? ਸਿਰਫ ਆਪਣੇ ਪਾਪੀ ਪੇਟ ਲਈ, ਦੋ ਟਾਈਮ ਦੀ ਰੋਟੀ ਲਈ। ਤੇ ਇਹ ਉਹਨਾਂ ਬੰਦਿਆਂ ਲਈ ਬਹੁਤ ਵੱਡੀ ਇੱਕ ਸੇਧ ਆ ਜਿਹੜੇ ਨੌਜਵਾਨ ਛੋਟੇ ਛੋਟੀਆਂ ਗੱਲਾਂ ਨੂੰ ਲੈ ਕੇ ਸੁਸਾਈਡ ਤੱਕ ਕਰਨ ਵਗ ਜਾਂਦੇ ਨੇ ਨਾ, ਆਪਣੇ ਨਾਲ ਨਾਲ ਆਪਣੇ ਘਰਦਿਆਂ ਦੀ ਸਾਰੀ ਜ਼ਿੰਦਗੀ ਖਰਾਬ ਕਰਕੇ ਮਿੰਟਾਂ ਦੇ ਵਿੱਚ ਹੋ ਜਾਂਦੇ ਨੇ। ਕਿ ਉਹ ਉੱਚੀ ਨੀਵੀਂ ਜਗ੍ਹਾ ਹਰ ਇੱਕ ਜ਼ਿੰਦਗੀ 'ਚ ਆਉਂਦੀ ਆ, ਉਹਨੂੰ ਕੱਟਣਾ ਕਿਵੇਂ ਆ, ਰੋ ਰੋ ਕੇ ਜਾਂ ਪੋਜ਼ਿਟਿਵ ਹੋ ਕੇ, ਇਹ ਤੁਹਾਡੇ ਤੇ ਆ। ਧੰਨਵਾਦ। ਆਓ ਅੱਗੇ ਵਧਦੇ ਹਾਂ ਤੇ ਹੋਰ ਬੰਦੇ ਨਾਲ ਗੱਲਾਂ ਕਰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਕਬੱਡੀ ਦਾ ਮਹਾਕੁੰਭ ਚੱਲ ਰਿਹਾ, ਕਿੱਦਾਂ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਕਰਨਲ ਭੀਮ ਫਾਊਂਡੇਸ਼ਨ ਜਿਹੜਾ ਮੀਡੀਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਇਸ ਪ੍ਰੋਗਰਾਮ ਨੂੰ ਬੜੇ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਡੇ ਮਾਧਿਅਮ ਤੋਂ ਸਭ ਦੇਖ ਰਹੇ ਆ। ਹਾਂਜੀ, ਔਰ ਤੁਸੀਂ ਦੇਖ ਹੀ ਰਹੇ ਹੋ, ਇਹ ਜਿਹੜਾ ਕਬੱਡੀ ਕੱਪ ਹੈ ਡਾਕਟਰ BR Ambedkar, Bhim Rao Ambedkar ji ਦੀ ਸੋਚ ਨੂੰ ਸਮਰਪਿਤ ਹੈ, ਔਰ ਤਾਂ ਕਿ ਜਿਹੜੇ ਸਾਡੇ ਨੌਜਵਾਨ ਸਾਥੀ ਹੈ ਉਹ ਇਹਦੇ ਤੋਂ ਸਿੱਖ ਲੈਣ ਔਰ ਨਸ਼ਿਆਂ ਤੋਂ ਮਤਲਬ ਦੂਰ ਰਹਿਣ ਔਰ ਆਪਣੀ ਸਿਹਤ ਦਾ ਖਿਆਲ ਰੱਖਣ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਕਿ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ? ਅੱਜ ਕੱਲ੍ਹ ਤਾਂ ਸਾਰੇ ਫੋਨਾਂ 'ਚ ਵੜੇ ਰਹਿੰਦੇ ਨੇ।
ਨਹੀਂ, ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਫੋਨਾਂ ਫੋਨਾਂ ਦੀ ਕੁਝ ਨਹੀਂ ਰੱਖਿਆ, ਜਿਹੜੀ ਜ਼ਰੂਰਤ ਹੈ ਆਪਣੇ ਸਿਹਤ ਦੀ ਹੈ।
ਬਿਲਕੁਲ
ਫੋਨ ਵਿਗੜਿਆ ਠੀਕ ਹੋ ਜਾਂਦਾ, ਲੇਕਿਨ ਸਿਹਤ ਵਿਗੜੀ ਠੀਕ ਨਹੀਂ ਹੁੰਦੀ।
ਸਹੀ ਗੱਲ ਹੈ।
ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਚਲੋ ਥੋੜਾ ਮੋਟਾ ਟਾਈਮ ਆਪਾਂ ਫੋਨ ਨੂੰ ਵੀ ਦੇਣਾ, ਪਰ ਜ਼ਿਆਦਾ ਟਾਈਮ ਆਪਣੀ ਸਿਹਤ ਨੂੰ ਦਿਓ।
ਅੱਜ ਕੱਲ੍ਹ ਤਾਂ ਕਬੱਡੀ ਛੱਡੋ, ਕਬੱਡੀ ਤਾਂ ਸੁਣਨ ਨੂੰ ਨਹੀਂ ਮਿਲਦੀ, ਅਗਲਾ PUBG 'ਚ ਲੱਗਿਆ ਰਹਿੰਦਾ ਸਾਰੀ ਦਿਹਾੜੀ।
ਹਾਂਜੀ, ਦੇਖੋ ਇਹ ਸਰੀਰ ਹੈ ਜੀ, ਇਹ ਸਰੀਰ ਨੂੰ ਜਿੱਦਾਂ ਮਰਜ਼ੀ ਬਣਾ, ਬਹੁਤ ਫਲੈਕਸੀਬਿਲਿਟੀ ਹੈ ਇਹਦੇ ਸਰੀਰ ਦੇ ਅੰਦਰ, ਜਿੱਦਾਂ ਮਰਜ਼ੀ ਬਣਾ ਲਓ।
ਹਾਂਜੀ ਬਿਲਕੁਲ
ਮੈਂ ਨਹੀਂ ਕਹਿੰਦਾ ਵੀ ਹਰੇਕ ਕੰਮਾਂ ਨੂੰ ਟਾਈਮ ਹੈ, ਹਰੇਕ ਆਪਣੇ ਰਿਸ਼ਤੇ ਨੂੰ ਟਾਈਮ ਦਿਓ, ਪਰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਣੇ ਸਰੀਰ ਨੂੰ ਦਿਓ।
ਜੀ ਬਿਲਕੁਲ।
ਹਾਂਜੀ।
ਆਓ ਅੱਗੇ ਗੱਲ ਕਰਦੇ ਹਾਂ ਹੋਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨ ਨੂੰ ਕਬੱਡੀ ਦੇ ਮਹਾਕੁੰਭ ਦਾ?
ਨੌਜਵਾਨਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਣੇ ਸਰੀਰ ਦੀ ਸੰਭਾਲ ਰੱਖ ਕੇ ਤੇ ਇਹਦੇ ਖੇਡਾਂ ਦੇ ਨਾਲ ਜੁੜ ਕੇ ਆਪਣੇ ਪਿੰਡ ਦਾ, ਆਪਣਾ ਤੇ ਆਪਣੇ ਮਾਤਾ ਪਿਤਾ ਦਾ ਆਪਾਂ ਨਾਮ ਰੋਸ਼ਨ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਆ, ਬਟ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਜਾਂ ਬੱਚੇ ਨੇ ਜ਼ਿਆਦਾਤਰ ਫੋਨਾਂ ਦੇ ਵਿੱਚ ਹੀ ਲੱਗੇ ਰਹਿੰਦੇ ਨੇ, ਚਾਹੇ ਉਹ ਆਪਣੀ ਸਟੱਡੀ ਲਾ ਲਓ, ਚਾਹੇ ਗੇਮਾਂ ਲਾ ਲਓ, ਜ਼ਿਆਦਾਤਰ ਅੱਜ ਕੱਲ੍ਹ ਗੇਮਾਂ ਗੂਮਾਂ ਦੇ ਵਿੱਚ ਲੱਗੇ ਰਹਿੰਦੇ ਨੇ ਜਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ।
ਹਾਂ, ਇਹ ਤਾਂ ਗੱਲ ਹੈ ਵੀ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਜ਼ਿਆਦਾਤਰ ਤਾਂ ਨਹੀਂ ਮੈਂ ਕਹਿ ਸਕਦਾ ਕਿਉਂਕਿ ਕੁਝ ਪੜ੍ਹਾਈ ਦੇ ਨਾਲ ਵੀ ਜੁੜੇ ਹੋਏ ਨੇ, ਸਟੱਡੀ ਵੀ ਕਰਦੇ ਨੇ ਇਸ ਫੋਨਾਂ ਦੇ ਵਿੱਚੋਂ, ਤੇ ਕੁਝ ਜਿਹੜੇ ਹੁੰਦੇ ਨੇ ਵਿਹਲੜ ਜੇ, ਉਹ ਮੰਨ ਲਾ ਫੋਨਾਂ ਦੇ ਵਿੱਚ ਹੀ ਵੜੇ ਰਹਿੰਦੇ ਨੇ, ਉਹਨਾਂ ਨੂੰ ਸਿੱਖਣ ਨੂੰ ਨਹੀਂ ਮਿਲਦਾ ਹੈਗਾ। ਉਹਨਾਂ ਨੇ ਮੰਨ ਲਓ ਮਟੀਰੀਅਲ ਜਿਹੜਾ ਅੱਜ ਕੱਲ੍ਹ ਦੀ ਜਿਹੜੀ ਗੰਦੀ ਲੈਕਚਰਤਾ ਹੈ ਤੇ ਉਹਨਾਂ ਵੱਲ ਵੀ ਜਿਹੜੇ ਜ਼ਿਆਦਾ ਨੌਜਵਾਨ ਜਾ ਰਹੇ ਨੇ। ਤਾਂ ਮੈਂ ਤਾਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਆਪਣੇ ਖੇਡਾਂ ਦੇ ਨਾਲ, ਪੜ੍ਹਾਈ ਦੇ ਨਾਲ ਜੁੜ ਕੇ ਇਹਨੂੰ ਵੱਧ ਤੋਂ ਵੱਧ ਆਪਾਂ ਆਪਣੇ ਸਰੀਰ ਦੀ ਤੇ ਆਪਣੇ ਬੱਚਿਆਂ ਦੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਸੰਭਾਲ ਸਕਦੇ ਹਾਂ।
ਤੁਸੀਂ ਕਹਿੰਦੇ ਹੋ ਜਿਹੜੀਆਂ ਇਹੋ ਜਿਹੀਆਂ ਗੇਮਾਂ ਨੇ, ਕਬੱਡੀਆਂ, ਘੋਲਾ, ਕ੍ਰਿਕਟ ਕੱਪ, ਇਹ ਅੱਗੇ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਮੰਨ ਲਓ ਖੇਡਾਂ ਦੇ ਨਾਲ ਸੰਬੰਧਿਤ ਕੋਈ ਵੀ ਹੈ, ਉਹਨੂੰ ਆਪਾਂ ਨੂੰ ਵਧਾਉਣਾ ਚਾਹੀਦਾ ਜਿੰਨਾ ਵੀ ਹੋ ਸਕੇ, ਭਾਵੇਂ ਉਹ ਖੇਡ ਛੋਟੀ ਹੈ, ਭਾਵੇਂ ਉਹ ਖੇਡ ਵੱਡੀ ਹੈ। ਮੰਨ ਲਓ ਖੇਡ ਤਾਂ ਖੇਡ ਹੀ ਹੈ, ਤੁਸੀਂ ਛੋਟੀ ਵੱਡੀ ਖੇਡ ਜੋ ਮਰਜ਼ੀ ਦੇਖ ਲਓ, ਪਰ ਹੈ ਸਰੀਰ ਦੇ ਲਾਇਕ ਹੀ ਹੈ ਉਹ। ਜਿੰਨਾ ਕੋਈ ਵੱਡਾ ਹੈ, ਵੱਡੇ ਖੇਡ ਖੇਡੋਗੇ ਤੁਸੀਂ, ਉਹਦੇ ਵਿੱਚ ਵੱਡੀਆਂ ਉਪਲਬਧੀਆਂ ਨੇ। ਛੋਟੇ ਸ਼ੁਰੂਆਤ ਆਪਾਂ ਨੂੰ ਛੋਟੀ ਕਰਨੀ ਪਊਗੀ, ਤਾਂ ਹੀ ਆਪਾਂ ਉੱਤੇ ਤੱਕ ਜਾ ਸਕਦੇ ਹਾਂ।
ਪਰ ਕਿਤੇ ਨਾ ਕਿਤੇ ਪਿੱਛੇ ਜੇ ਕਾਫੀ ਦੇਖਿਆ ਗਿਆ ਕਿ ਨੌਜਵਾਨ ਜਿਹੜੇ ਬਹੁਤ ਵੱਡੇ ਵੱਡੇ ਲੈਵਲਸ ਤੇ ਖੇਡੇ ਹੋਏ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਐਂਡ ਤੇ ਜਾ ਕੇ, ਤਾਂ ਉਹ ਚੀਜ਼ਾਂ ਕਾਫੀ ਬੰਦੇ ਨੂੰ ਅੰਦਰੋਂ ਤੋੜ ਦਿੰਦੀਆਂ ਨੇ, ਜਾਂ ਪਲੇਅਰ ਨੂੰ ਜਾਂ ਯੂਥ ਨੂੰ, ਉਹਦੇ ਬਾਰੇ ਕੀ ਦੇਖਦੇ ਹੋ?
ਇਹ ਤਾਂ ਬਿਲਕੁਲ ਹੈ ਜੀ। ਮੰਨ ਲਓ ਜਿਹੜੇ ਖਿਡਾਰੀ ਨੇ ਉਹ ਆਪਣਾ ਸਰੀਰ ਸੰਭਾਲ ਕੇ, ਆਪਣਾ ਟਾਈਮ ਸੰਭਾਲ ਕੇ ਤੇ ਦੇਸ਼ ਪ੍ਰਤੀ, ਆਪਦੇ ਪਿੰਡ ਪ੍ਰਤੀ ਲਾਉਂਦੇ ਨੇ, ਪਰ ਸਰਕਾਰਾਂ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲ ਰਿਹਾ ਹੈਗਾ ਕਿਤੇ ਵੀ, ਕਿਉਂਕਿ ਸਰਕਾਰਾਂ ਦੀ ਸੋਚ ਹੈ ਕਿ ਜਿਹੜੇ ਕੋਈ ਵੀ ਖਿਡਾਰੀ ਹੈ ਜਾਂ ਰੋਜ਼ਗਾਰ ਮੰਗਦਾ ਉਹਨਾਂ ਨੂੰ ਰੋਜ਼ਗਾਰ ਨਹੀਂ ਦੇਣਾ, ਬਸ ਇੱਥੇ ਹੀ ਉਲਝਾ ਕੇ ਰੱਖੋ, ਉਹ ਨੌਕਰੀਆਂ ਵੱਲ ਤਾਂ ਧਿਆਨ ਹੀ ਨਾ ਦੇਣ। ਹੁਣ ਜਿਹੜੇ ਕਈ ਵਿਚਾਰੇ ਗਰੀਬ ਗਰੀਬ ਖਿਡਾਰੀ ਨੇ ਜਿਹੜੇ ਉੱਠਦੇ ਨੇ ਪਰ ਅੱਗੇ ਨਹੀਂ ਪਹੁੰਚਦੇ ਹੈਗੇ, ਉਹਨਾਂ ਦੀ ਘਰ ਦੀ ਗਰੀਬੀ, ਉਹਨਾਂ ਦੀ ਘਰ ਦੀ ਮਜਬੂਰੀਆਂ ਮਾਰ ਦਿੰਦੀਆਂ ਨੇ ਤੇ ਪਿੱਛੋਂ ਸਰਕਾਰ ਉਹਨਾਂ ਬਾਰੇ ਕੋਈ ਨਹੀਂ ਸੋਚਦੀ ਹੈਗੀ, ਫਿਰ ਉਹ ਵਾਪਸ ਉਸੇ ਲਾਈਨ ਤੇ ਆ ਕੇ ਖੜੇ ਹੋ ਜਾਂਦੇ ਨੇ।
ਤੁਹਾਡੇ ਹਿਸਾਬ ਨਾਲ ਸਰਕਾਰ ਨੂੰ ਸਪੋਰਟਸ ਦਾ ਸਤਰ ਵਧਾਉਣ ਲਈ ਕੀ ਕੁਝ ਕਰਨਾ ਚਾਹੀਦਾ?
ਦੇਖੋ ਜੀ, ਸਰਕਾਰ ਨੂੰ ਵੀ ਇਹੀ ਬੇਨਤੀ ਹੈ ਵੀ ਇਹੋ ਜਿਹੇ ਖੇਡ ਮੇਲੇ ਸੈਂਟਰ ਲੈਵਲ ਤੇ, ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਔਰ ਪਿੰਡਾਂ ਦੇ ਲੈਵਲ ਤੇ ਹੋਣੇ ਚਾਹੀਦੇ ਆ, ਤਾਂ ਕਿ ਖਿਡਾਰੀਆਂ ਦਾ ਮਨੋਬਲ ਵਧੇ ਔਰ ਉਹਨਾਂ ਦਾ ਸਨਮਾਨ ਹੈ ਜਿਹੜਾ ਬਣਦਾ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ, ਔਰ ਤਾਂ ਕਿ ਉਹ ਵੱਧ ਤੋਂ ਵੱਧ ਖੇਡਾਂ ਨਾਲ ਜੁੜ ਸਕਣ ਜੀ।
ਜਿਵੇਂ ਹੁਣ ਗੱਲ ਕਰੀਏ ਆਪਾਂ ਬੇਰੁਜ਼ਗਾਰੀ ਰੋਜ਼ਗਾਰ ਦੀ, ਹਨਾ, ਕਈ ਜਿਹੜੇ ਗੇਮਸ ਤੋਂ ਬਾਅਦ ਨੌਕਰੀ ਨਹੀਂ ਮਿਲਦੀਆਂ ਜਾਂ ਹੋਰ ਵੀ ਕਈ ਨੇ ਐਜੂਕੇਸ਼ਨ ਦੇ ਮਾਮਲੇ 'ਚ ਬੱਚੇ ਕਈ ਨੇ, ਯੂਥ ਨੇ ਜਿਹੜੇ ਪੜ੍ਹ ਪੜ੍ਹ ਇੰਨੀ ਡਿਗਰੀਆਂ ਲਈ ਬੈਠੇ ਨੇ ਪਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹ ਸਰਕਾਰਾਂ ਦੇ ਉੱਤੇ ਕਹਿੰਦੇ ਨੇ, ਉਹਨਾਂ ਬਾਰੇ ਕੀ ਕਹਿੰਦੇ ਹੋ?
ਸਰਕਾਰਾਂ ਦਾ ਤੁਸੀਂ ਦੇਖੋ ਜੀ, ਅੱਜ ਕੱਲ੍ਹ ਦੁਨੀਆ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ। ਬੇਰੁਜ਼ਗਾਰੀ ਦਾ ਕਾਰਨ ਹੈ ਕੁਛ ਤਾਂ ਗਰੀਬੀ ਦਾ ਹੀ ਕਾਰਨ ਹੈ, ਕੁਛ ਮੈਂ ਫਿਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਵੱਡਾ ਯੋਗਦਾਨ ਜਿਹੜਾ ਸਰਕਾਰਾਂ ਦਾ ਹੈ ਕਿ ਲੋਕ ਜਿਹੜੇ ਪੜ੍ਹ ਰਹੇ ਨੇ ਉਹ ਪੜ੍ਹੇ ਲਿਖੇ ਵੀ ਨਾ ਅੱਜ ਕੱਲ੍ਹ ਮੰਨ ਲਓ ਛੋਟੀ ਮੋਟੀਆਂ ਨੌਕਰੀਆਂ ਤੇ ਆਪਦੇ ਧੱਕੇ ਖਾਂਦੇ ਫਿਰਦੇ ਨੇ, ਕਿਉਂਕਿ ਰੋਜ਼ਗਾਰ ਉਹਨਾਂ ਨੂੰ ਕਿਤੇ ਨਹੀਂ ਮਿਲ ਰਿਹਾ ਹੈਗਾ। ਪੜ੍ਹ ਤਾਂ ਉਹ ਐਜੂਕੇਸ਼ਨ ਗਏ, ਪਰ ਉਹਨਾਂ ਦੀ ਜਿਹੜੀ ਸੋਚ ਹੈ, ਜਿਹੜੀ ਉਹਨਾਂ ਦੀ ਉਪਲਬਧੀ ਦੀ, ਉੱਥੋਂ ਤੱਕ ਉਹ ਨਹੀਂ ਪਹੁੰਚ ਸਕੇ ਹੈਗੇ।
ਸਰਪੰਚ ਸਾਹਿਬ, ਮੈਂ ਤਾਂ ਤੁਹਾਨੂੰ ਰੋਕਣਾ ਚਾਹੂੰਗਾ। ਮੈਂ ਮੰਨਦਾ ਵੀ ਕਈ ਜਗ੍ਹਾ ਜਾਂ ਕਈ ਅਜਿਹੀਆਂ ਪੋਜੀਸ਼ਨਸ ਨੇ ਜਿੱਥੇ ਨੂੰ ਜੌਬ ਨਹੀਂ ਮਿਲਦੀ, ਪਰ ਗਵਰਨਮੈਂਟ ਆਫ ਇੰਡੀਆ ਵੱਲੋਂ ਕਈ ਅਜਿਹੀਆਂ ਜੌਬ ਜਾਂ ਕਈ ਅਜਿਹੇ ਸਤਰ ਨੌਜਵਾਨਾਂ ਲਈ ਲਗਾਏ ਗਏ ਨੇ, ਉਹਨਾਂ ਬਾਰੇ ਕੀ ਤੁਹਾਨੂੰ ਤੁਹਾਡੇ ਆਲਾ ਆਲਮ, ਤੁਹਾਡੇ ਮੌਕੇ ਦੇ ਜਿਹੜੇ ਵੀ ਆਲਾ ਅਧਿਕਾਰੀ ਨੇ, ਉਹਨਾਂ ਨੇ ਕਦੇ ਤੁਹਾਨੂੰ ਕਦੇ ਦੱਸਿਆ?
ਇਹ ਤਾਂ ਕਿਸੇ ਨੇਤਾ ਵੱਲੋਂ, ਕਿਸੇ ਸਰਕਾਰ ਵੱਲੋਂ ਦੱਸਿਆ ਹੀ ਨਹੀਂ ਜਾਂਦਾ ਹੈਗਾ ਵੀ ਆਹ ਸਕੀਮਾਂ ਆਹ ਕੈਟਾਗਰੀ ਦੇ ਵਿੱਚ ਆਹ ਖਿਡਾਰੀਆਂ ਵਾਸਤੇ, ਆਹ ਜਿਹੜੇ ਬੱਚੇ ਕੋਈ ਵੀ ਖੇਡ ਖੇਡਦਾ ਉਹਨਾਂ ਵਾਸਤੇ ਹੈ, ਕਿਸੇ ਨੇ ਨਹੀਂ ਦੱਸਿਆ ਅਜੇ ਤੱਕ।
ਹੁਣ ਦੱਸਿਆ ਨਹੀਂ ਗਿਆ, ਜਦੋਂ ਵੋਟਾਂ ਮੰਗਣ ਆਉਣਗੇ ਉਦੋਂ ਪੁੱਛੋਗੇ?
ਉਦੋਂ ਤਾਂ ਬਹੁਤ ਕੁਝ ਪੁੱਛਣਾ ਹੈ, ਇਕੱਲਾ ਇਹੀ ਨਹੀਂ ਪੁੱਛਣਾ ਹੈਗਾ, ਉਦੋਂ ਤਾਂ ਬਹੁਤ ਜਵਾਬ ਲੈਣੇ ਨੇ।
ਕੀ ਕੀ ਸਵਾਲ ਨੇ?
ਬਹੁਤ ਜ਼ਿਆਦੇ ਨੇ, ਕੀ ਕਹਿ ਸਕੀਏ ਕਿ ਸਾਰੇ ਜਵਾਬ ਹੀ ਜਵਾਬ ਨੇ ਉਹਨਾਂ ਦੇ।
ਸਵਾਲ ਕੋਈ ਨਹੀਂ ਨਿਕਲਿਆ?
ਸਵਾਲ ਤਾਂ ਮੈਨੂੰ ਤਾਂ ਲੱਗਦਾ ਵੀ ਉਹਨਾਂ ਦਾ ਵੀ ਪੂਰਾ ਹੋਊਗਾ। ਹਾਂ ਜੀ।
ਚਲੋ, ਇਹ ਨੇਗੇ ਜਿਹੜੇ ਅੱਜ ਕੱਲ ਸਰਕਾਰਾਂ ਤੋਂ ਵੀ ਇੰਨੇ ਦੁਖੀ ਨੇ, ਤੇ ਸਰਕਾਰਾਂ ਨੂੰ ਹਰ ਬੰਦਾ ਇੱਕ ਹੀ ਅਪੀਲ ਕਰਦਾ ਕਿ ਐਦਾਂ ਦੀ ਜਿਹੜੀਆਂ ਸਪੋਰਟਸ ਨੇ ਉਹ ਅੱਗੇ ਵਧਾਉਣੀਆਂ ਚਾਹੀਦੀਆਂ ਨੇ।